ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਤਸੰਗਤ ਜੀ, ਇੱਕ ਪਿਆਰੀ ਗੱਲ ਸੋਚੀਏ, ਕੀ ਅਸੀਂ ਰੱਬ ਨੂੰ ਸਿਰਫ਼ ਪਾਠ ਕਰਕੇ ਲੱਭ ਸਕਦੇ ਹਾਂ, ਜਾਂ ਕੀ ਉਹ ਸਿਰਫ਼ ਮੰਦਰਾਂ ਜਾਂ ਗੁਰਦੁਆਰਿਆਂ ਵਿੱਚ ਮਿਲਦਾ ਹੈ? ਅੱਜ ਦੀ ਸਾਖੀ ਉਹ ਰਾਹ ਦਿਖਾਉਂਦੀ ਹੈ ਜਿੱਥੇ ਸੱਚੀ ਸੇਵਾ ਰਾਹੀਂ ਇੱਕ ਆਮ ਇਨਸਾਨ ਗੁਰੂ ਦੇ ਦਰ ਤੱਕ ਪਹੁੰਚ ਗਿਆ। ਇਹ ਕਹਾਣੀ ਹੈ ਭਾਈ ਲਹਿਣਾ ਜੀ ਦੀ, ਜਿਨ੍ਹਾਂ ਨੇ ਨਿਮਰਤਾ, ਪਿਆਰ ਤੇ ਸੇਵਾ ਰਾਹੀਂ ਗੁਰੂ ਨਾਨਕ ਸਾਹਿਬ ਜੀ ਦੀ ਰਜ਼ਾ ਹਾਸਿਲ ਕੀਤੀ। ਆਓ ਜੀ, ਇਹ ਰੂਹਾਨੀ ਸਾਖੀ ਸੱਚੀ ਭਾਵਨਾ ਨਾਲ ਸੁਣੀਏ। ਇਹ ਗੱਲ guru nanak dev ji ਦੇ ਸਮੇਂ ਦੀ ਹੈ। ਇੱਕ ਵਾਰ ਗੁਰੂ ਜੀ ਆਪਣੇ ਸੰਗਤ ਸਮੇਤ ਇੱਕ ਪਿੰਡ ਵਿੱਚ ਪਹੁੰਚੇ। ਉੱਥੇ ਸੰਗਤ ਇਕੱਠੀ ਹੋਈ ਤੇ ਸਭ ਨੇ ਸਤਿਕਾਰ ਨਾਲ ਗੁਰੂ ਸਾਹਿਬ ਦਾ ਸਵਾਗਤ ਕੀਤਾ। ਪਿੰਡ ਦੇ ਘਰ-ਘਰ 'ਚ ਰੋਸ਼ਨੀ ਹੋ ਗਈ। ਲੋਕ ਗੁਰੂ ਜੀ ਦੇ ਦਰਸ਼ਨ ਕਰਕੇ ਆਪਣੇ ਆਪ ਨੂੰ ਧੰਨ ਮੰਨਣ ਲੱਗੇ। ਉਸ ਪਿੰਡ ਵਿੱਚ ਇੱਕ ਨੌਜਵਾਨ ਵੀ ਰਹਿੰਦਾ ਸੀ, ਜਿਸ ਦਾ ਨਾਂ ਸੀ ਲਹਿਣਾ। ਉਹ ਸੱਚਾ ਭਗਤ ਸੀ ਅਤੇ ਸਦਾ ਵਾਹਿਗੁਰੂ ਦੀ ਭਗਤੀ ਵਿੱਚ ਲੀਨ ਰਹਿੰਦਾ। ਜਦ ਉਸਨੇ ਗੁਰੂ ਨਾਨਕ ਸਾਹਿਬ ਜੀ ਦੇ ਆਉਣ ਦੀ ਖ਼ਬਰ ਸੁਣੀ, ਉਹ ਵੀ ਦਰਸ਼ਨ ਕਰਨ ਆ ਗਿਆ। ਗੁਰੂ ਨਾਨਕ ਸਾਹਿਬ ਨੇ ਉਸ ਨੂੰ ਦੇਖ ਕੇ ਪਿਆਰ ਨਾਲ ਪੁੱਛਿਆ, "ਤੂੰ ਰੱਬ ਨੂੰ ਕਿਵੇਂ ਲੱਭ ਰਿਹਾ ਏਂ?" ਲਹਿਣਾ ਨੇ ਕਿਹਾ, "ਮੈਂ ਭਗਤੀ ਕਰਦਾ ਹਾਂ, ਸਿਮਰਨ ਕਰਦਾ ਹਾਂ, ਪਰ ਮੇਰਾ ਮਨ ਅਜੇ ਵੀ ਸ਼ਾਂਤ ਨਹੀਂ ਹੋਇਆ।" ਗੁਰੂ ਜੀ ਨੇ ਨਰਮ ਆਵਾਜ਼ ਵਿੱਚ ਕਿਹਾ, "ਜੇ ਤੂੰ ਵਾਹਿਗੁਰੂ ਨੂੰ ਲੱਭਣਾ ਚਾਹੁੰਦਾ ਹੈਂ ਤਾਂ ਸੇਵਾ ਕਰ।" ਗੁਰੂ ਸਾਹਿਬ ਨੇ ਲਹਿਣਾ ਜੀ ਨੂੰ ਲੰਗਰ ਦੀ ਸੇਵਾ ਲਈ ਭੇਜਿਆ। ਲਹਿਣਾ ਜੀ ਨੇ ਬਿਨਾਂ ਕਿਸੇ ਹਿਚਕ ਦੇ ਸਿਰ ਨਿਵਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਰੋਟੀਆਂ ਪਕਾਉਣ ਤੋਂ ਲੈ ਕੇ ਭਾਂਡੇ ਧੋਣ ਤੱਕ ਹਰ ਕੰਮ ਉਹ ਪਿਆਰ ਤੇ ਨਿਮਰਤਾ ਨਾਲ ਕਰਦੇ। ਸੰਗਤ ਦੇ ਪੈਰ ਧੋਣ, ਉਹਨਾਂ ਦੀ ਚਾਕਰੀ ਕਰਨੀ ਉਹ ਆਪਣਾ ਸੁਭਾਗ ਮੰਨਦੇ। ਇੱਕ ਦਿਨ ਮੀਂਹ ਬਹੁਤ ਤੇਜ਼ ਸੀ। ਗੁਰੂ ਨਾਨਕ ਸਾਹਿਬ ਜੀ ਨੇ ਆਪਣੇ ਦੋ ਸ਼ਿਸ਼ਿਆਂ ਨੂੰ ਆਖਿਆ ਕਿ ਪਿੱਛੇ ਵਾਲੀ ਜਗ੍ਹਾ ਤੋਂ ਭਾਰਾ-ਭਾਰਾ ਗਿੱਲਾ ਹੋਇਆ ਕੰਮ ਕਰਨਾ ਹੈ, ਜਿੱਥੇ ਗੋਬਰ ਤੇ ਪਾਣੀ ਲੀਕ ਰਿਹਾ ਸੀ। ਕਿਸੇ ਨੇ ਵੀ ਅੱਗੇ ਨਹੀਂ ਆਉਣਾ ਚਾਹਿਆ, ਪਰ ਲਹਿਣਾ ਜੀ ਨੇ ਬਿਨਾਂ ਕੁਝ ਪੁੱਛੇ ਜੁੱਤੀ ਉਤਾਰ ਕੇ, ਆਪਣੀ ਪੱਗ ਖੋਲ੍ਹ ਕੇ ਉੱਥੇ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਇਹ ਦੇਖ ਕੇ ਗੁਰੂ ਜੀ ਨੇ ਆਖਿਆ, "ਇਹ ਹੀ ਮੇਰਾ ਸੱਚਾ ਸਿੱਖ ਹੈ, ਉਹਦੀ ਸੇਵਾ ਨੇ ਰੱਬ ਨੂੰ ਰਾਜ਼ੀ ਕੀਤਾ ਹੈ।" ਤੇ ਗੁਰੂ ਨਾਨਕ ਸਾਹਿਬ ਨੇ ਭਾਈ ਲਹਿਣਾ ਜੀ ਨੂੰ ਆਪਣਾ ਉੱਤਰਾਧਿਕਾਰੀ ਘੋਸ਼ਿਤ ਕਰ ਦਿੱਤਾ, ਜੋ ਅਗਲੇ ਗੁਰੂ ਬਣੇ ਗੁਰੂ ਅੰਗਦ ਦੇਵ ਜੀ। ਇਸ ਸਾਖੀ ਰਾਹੀਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਰੱਬ ਸਿਰਫ਼ ਪਾਠਾਂ ਤੇ ਰੀਤੀਆਂ 'ਚ ਨਹੀਂ ਮਿਲਦਾ। ਵਾਹਿਗੁਰੂ ਉਹਨਾਂ ਨੂੰ ਮਿਲਦਾ ਹੈ ਜੋ ਨਿਮਰਤਾ ਅਤੇ ਸੱਚੇ ਮਨ ਨਾਲ ਸੇਵਾ ਕਰਦੇ ਹਨ। ਜਿਵੇਂ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਸੇਵਾ ਰਾਹੀਂ ਮਨ ਦੀ ਮਾਇਆ ਦੂਰ ਹੁੰਦੀ ਹੈ ਅਤੇ ਅੰਦਰੋਂ ਰੱਬੀ ਜੋਤ ਜਾਗਦੀ ਹੈ।
ਸਤਸੰਗਤ ਜੀ, ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਸੇਵਾ ਕਰਨਾ ਸਿਰਫ਼ ਕੰਮ ਨਹੀਂ, ਉਹ ਰੱਬੀ ਰਾਹ ਹੈ। ਜੇ ਅਸੀਂ ਮਨ ਦੀ ਸਾਫ਼ੀ, ਨਿਮਰਤਾ ਅਤੇ ਪਿਆਰ ਨਾਲ ਸੇਵਾ ਕਰੀਏ ਤਾਂ ਵਾਹਿਗੁਰੂ ਆਪ ਨਜ਼ਰ ਆਉਂਦੇ ਹਨ। ਜੇ ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ ਤਾਂ Shukrana Divine Talk ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਆਪਣੀ ਰਹਿਮਤਾਂ ਵਾਲੀ ਕਮੈਂਟ ਨਾਲ ਦੱਸੋ ਕਿ ਅਸੀਂ ਹੋਰ ਕਿਹੜੀ ਸਾਖੀ ਤੁਹਾਡੀ ਰੂਹ ਲਈ ਲਿਆਈਏ। ਧੰਨ ਗੁਰੂ ਨਾਨਕ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।